ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲੋ ਜੀ, ਉੱਠ ਗਏ ਆਪਾਂ ਅੱਜ, ਤਿਆਰ ਵੀ ਹੋ ਲਏ ਆ। ਪਹਿਲਾਂ ਚੱਲਦੇ ਹਾਂ ਆਪਾਂ ਮੇਰੇ ਨਾਨਕੀ, ਤੇ ਉੱਥੋਂ ਭਰਾ ਮੇਰਾ ਉੱਠਿਆ ਰਾਤ ਦਾ, ਉਹਨੂੰ ਲੈਂਦੇ ਹਾਂ ਉੱਥੋਂ। ਫਿਰ ਆਪਾਂ ਕਬਾੜ ਮਾਰਕੀਟ ਦੇ ਵਿੱਚ ਚੱਲ ਕੇ ਆਉਣਾ ਅੱਜ, ਥੋੜ੍ਹਾ ਬਹੁਤਾ ਸਮਾਨ ਲੈਣਾ ਟਰੈਕਟਰ ਦਾ, ਉਹ ਦੇਖਦੇ ਹਾਂ ਕਿੱਥੋਂ ਮਿਲਦਾ ਕਿੱਥੋਂ ਨਹੀਂ। ਤੇ ਬਣੇ ਰਹੋ ਅੱਜ ਆਪਣੇ ਸਫ਼ਰ ਦੇ ਨਾਲ, ਦਿਖਾਉਂਦੇ ਤੁਹਾਨੂੰ ਵੀ ਸਾਰਾ ਕੁਛ। ਚਲੋ ਜੀ, ਤੁਰਨ ਲੱਗੇ ਹਾਂ ਫਿਰ ਹੁਣ ਆਪਾਂ ਤੁਹਾਨੂੰ ਰਸਤੇ 'ਚ ਮਿਲਾਂਗੇ ਚੱਲ ਕੇ। ਲਓ ਜੀ, ਆਪਾਂ ਜਾ ਆਏ ਸੀ, ਲੈ ਆਏ ਸੀ ਨਾਲ ਬੰਦੇ ਨੇ ਸਾਡੇ ਨੂੰ। ਤੇ ਹੁਣ ਆਪਾਂ ਇੱਥੇ ਪੱਖੋਂ ਕੇ ਪਹੁੰਚੇ ਹੋਏ ਆ ਕਬਾੜ ਮਾਰਕੀਟ 'ਚ, ਬਰਨਾਲੇ ਕੋਲੇ ਪੈ ਜਾਂਦੀ ਆ ਸਾਡੇ ਪੱਖੋਂ।
ਇਹਨੂੰ ਬਸ ਲਾਣਾ।
ਤੇ ਇੱਥੇ ਅਸੀਂ ਸਮਾਨ ਜਿਹਾ ਦੇਖਣ ਆਏ, ਟਰੈਕਟਰ ਦਾ ਟਾਇਰ ਟੂਰ ਦੇਖਣ ਆਏ ਵੀ ਜੇ ਮਿਲ ਜਾਣ ਥੋੜ੍ਹੇ ਬਹੁਤੇ।
ਰੋਕਾਂ।
ਤੇ ਦੇਖਦੇ ਹਾਂ ਇੱਥੋਂ ਜੇ ਕੋਈ ਮਿਲਦਾ ਤਾਂ ਠੀਕ ਆ, ਨਹੀਂ ਫਿਰ ਬਰਨਾਲੇ ਪੁੱਛਦੇ ਹਾਂ ਚੱਲ ਕੇ। ਲਓ ਜੀ, ਪਹੁੰਚ ਗਏ ਘਰੇ ਆਪਾਂ, ਆ ਗਏ ਹਾਂ। ਟਾਇਰ ਟੂਰ ਦੇਖ ਕੇ ਆਇਆਂਗੇ ਟਰੈਕਟਰ ਦੇ। ਤੇ ਹੁਣ ਆਪਾਂ ਟਰੈਕਟਰ ਲੈ ਕੇ ਚੱਲਦੇ ਹਾਂ। ਟਾਈਮ ਤਕਰੀਬਨ ਹੋ ਗਿਆ 4 ਵੱਜ ਗਏ ਆ। ਟਰੈਕਟਰ ਸਟਾਰਟ ਕਰ ਲਿਆ ਆਪਾਂ ਨੇ ਆ ਕੇ। ਸਾਰਾ ਦਿਨ ਹੀ ਲੰਘ ਗਿਆ ਸਾਨੂੰ, ਟਾਇਰਾਂ ਦੀ ਕੋਈ ਫਿਟਿੰਗ ਆਈ ਨਹੀਂ ਹੈਗੀ। ਸਿਰਫ ਇਕੱਲੇ ਮੂਹਰਲੇ ਟਾਇਰ ਮਿਲੇ ਨੇ, ਉਹ ਵੀ ਆਪਣੀ ਜਾਣ ਪਛਾਣ ਦੇ ਬੰਦੇ ਤੋਂ। ਪਹਿਲਾਂ ਬੱਸ ਬੁੱਸ ਦੇ ਟਾਇਰ ਟੂਰ ਲੈਂਦੇ ਰਹੇ ਹਾਂ ਉਹਦੇ ਤੋਂ, ਸਕੂਲ ਵਾਲੀ ਦੇ। ਤੇ ਉਹਦੇ ਕੋਲੇ ਟਰੈਕਟਰ ਦੇ ਦੋ ਟਾਇਰ ਪਏ ਸੀ ਮੂਹਰਲੇ, ਉਹਦਾ ਮੁੱਲ ਵਾੜੀ ਬਣਿਆ ਗਾ ਹਾਲੇ, ਤੇ ਉਹ ਪਾਉਣ ਜਾਂਦੇ ਹਾਂ ਆਪਾਂ ਹੁਣ। ਚੱਲਦੇ ਹਾਂ ਬਰਨਾਲੇ, ਸੰਘੇੜੇ ਬਣਿਆ ਗਾ, ਬਣਿਆ ਸੌਦਾ ਮੇਰਾ, ਸੰਘੇੜੇ ਆ ਦੁਕਾਨ ਬਾਈ ਦੀ। ਚਲੋ ਚੱਲ ਕੇ ਦਿਖਾਉਣਾ ਤੁਹਾਨੂੰ, ਆਪਾਂ ਮੂਹਰਲੇ ਟਾਇਰ ਪਵਾ ਕੇ ਲਿਆਉਣੇ ਅੱਜ। ਤੇ ਜਦੋਂ ਕਦੇ ਆਪਣਾ ਮਗਰਲੇ ਟਾਇਰਾਂ ਦਾ ਸੌਦਾ ਬਣੂਗਾ ਤਾਂ ਇਹਦੇ ਦੋਨਾਂ ਮਗਰਲੇ ਵੀ ਪਵਾ ਦਾਂਗੇ। ਮਗਰਲੇ ਜਦੋਂ ਵੀ ਆਪਾਂ ਨੂੰ ਮਿਲਣਗੇ ਉਦੋਂ ਪਵਾਵਾਂਗੇ। ਚਲੋ ਜੀ, ਚੱਲਦੇ ਹਾਂ। ਲਓ, ਮਗਰਲੇ ਟਾਇਰਾਂ ਦਾ ਜਦੋਂ ਵੀ ਸੌਦਾ ਬਣੂ ਆਪਾਂ ਉਦੋਂ ਪਵਾਵਾਂਗੇ। ਫਿਲਹਾਲ ਆਪਾਂ ਨੂੰ ਆਹ ਟਾਇਰ ਮਿਲ ਗਏ ਨਵੇਂ, ਇਹ ਪਵਾ ਕੇ ਲਿਆਉਣੇ ਆ। ਚਲੋ ਉੱਥੇ ਚੱਲ ਕੇ ਮਿਲਦੇ ਆ। ਪਹੁੰਚੇ ਆ ਬਰਨਾਲੇ ਤੇ ਟਰੈਕਟਰ ਦਾ ਥੋੜ੍ਹਾ ਬਹੁਤਾ ਸਮਾਨ ਮਿਲ ਗਿਆ ਆਪਾਂ ਨੂੰ, ਟਾਇਰ ਮਿਲ ਗਏ, ਪਵਾ ਤੇ ਆਪਾਂ ਨੇ। ਮੂਹਰਲੇ ਟਾਇਰ ਮਿਲੇ ਨੇ, ਮੂਹਰਲੇ ਪਵਾਏ ਆ। ਤੇ ਹੁਣ ਭੁੱਖ ਲੱਗੀ ਸੀ, ਇੱਧਰ ਪਿੱਛੇ ਕੁਲਚੇ ਖਾਧੇ ਨੇ, ਮੁੰਡਾ ਦੀਪਕ ਆ, ਕੁਲਚੇ ਬਹੁਤ ਟੇਸਟੀ ਬਣਾਉਂਦਾ। ਤੇ ਕੁਲਚੇ ਵਗੈਰਾ ਆਪਾਂ ਨੇ ਖਾ ਲਏ ਆ। ਹੁਣ ਆਪਾਂ ਚੱਲਦੇ ਆ ਪਿੰਡ ਨੂੰ। ਤੇ ਅੱਜ ਮਸਤੂਆਣਾ ਸਾਹਿਬ ਜਾਣਾ, ਸਾਡੇ ਇੱਥੇ ਮਸਤੂਆਣਾ ਸਾਹਿਬ ਦਾ ਇਕੱਠ ਭਰਿਆ ਹੋਇਆ।
ਸਭਾ ਭਰੀ ਹੋਈ ਆ ਤੇ ਉੱਥੇ ਜਾਣਾ ਆਪਾਂ ਨੇ। ਚਲੋ ਛੇਤੀ ਛੇਤੀ ਚੱਲਦੇ ਹਾਂ। ਹਨੇਰਾ ਹੋ ਗਿਆ ਤਕਰੀਬਨ, ਟਾਈਮ 7:15 ਹੋ ਗਿਆ। ਲਓ ਜੀ, ਆਹ ਲੱਪੇ ਵੀ ਆਪਾਂ ਨਵੇਂ ਪਵਾਤੇ ਆ। ਆਹ ਕੱਢ ਲਏ ਸੀ ਉਹਨਾਂ ਨੇ ਏਜੰਸੀ ਵਾਲਿਆਂ ਨੇ, ਜਦੋਂ ਆਪਾਂ ਟਰੈਕਟਰ ਲੈ ਕੇ ਆਏ ਏਜੰਸੀ 'ਚੋਂ, ਤਾਂ ਫਿਰ ਆਪਾਂ ਨੂੰ ਇਹ ਨਵੇਂ ਪਵਾਉਣੇ ਪੈ ਗਏ। ਇਹ ਪਵਾਤੇ ਆ ਤੇ ਮੂਹਰੇ ਆਪਾਂ ਨੇ ਆਹ ਟਾਇਰ ਪਵਾਤੇ ਆ, 750 16 ਦੇ ਪੈ ਗਏ ਟਾਇਰ। ਟਾਇਰ ਚੌੜੇ ਨੇ, ਚੌੜੇ ਟਾਇਰ ਪਵਾਤੇ ਆਪਾਂ ਟਰੈਕਟਰ ਦੇ। ਇਸ ਬੰਦੇ ਦੇ ਕੁਲਚੇ ਖਾਧੇ ਆਪਾਂ ਨੇ। ਕੁਲਚਾ ਬਹੁਤ ਟੇਸਟੀ ਬਣਾਉਂਦਾ, ਪਰ ਮਹਿੰਗਾ ਦਿੰਦਾ, 40 ਰੁਪਏ ਦਾ ਇੱਕ ਕੁਲਚਾ। ਇਹਦੇ ਖਾਧੇ ਆ। ਲਓ ਜੀ, ਪਹੁੰਚ ਗਏ ਹਾਂ ਘਰੇ ਆਪਾਂ, ਆ ਗਏ ਹਾਂ। ਜੀ। ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਹਟੇ ਹਾਂ, ਹੁਣ ਘਰੇ ਆ ਗਏ ਸੀਗੇ ਤੇ ਰੋਟੀ ਦਾ ਕੰਮ ਨਿਬੇੜ ਲਿਆ, ਰੋਟੀ ਖਾ ਲਈ ਆਪਾਂ ਨੇ। ਟਾਈਮ ਤਕਰੀਬਨ ਹੁਣ ਵੱਜ ਗਿਆ ਰਾਤ ਦੇ 9:30 ਦਾ ਟਾਈਮ ਹੋ ਗਿਆ। ਠੰਡ ਬਹੁਤ ਆ ਅੱਜ, ਧੁੰਦ ਬਹੁਤ ਜ਼ਿਆਦਾ ਪੈ ਰਹੀ ਆ ਬਾਹਰ, ਘਰਾਂ 'ਚ ਪਤਾ ਨਹੀਂ ਲੱਗਦਾ। ਪਰ ਮੈਂ ਟਰੈਕਟਰ ਲੈ ਕੇ ਆਇਆ, ਹੱਥ ਠਾਰ ਤੇ ਪੈਰ ਠਰ ਗਏ ਬਿਲਕੁਲ। ਬਾਹਰ ਠੰਡ ਬਹੁਤ ਜ਼ਿਆਦਾ, ਧੁੰਦ ਵੀ ਬਹੁਤ ਆ। ਅਤੇ ਅੱਜ ਆਪਾਂ ਟਰੈਕਟਰ ਦੇ ਟਾਇਰ ਵਗੈਰਾ ਪਵਾ ਲਿਆਏ। ਪਿੱਛੇ ਟਰੈਕਟਰ ਦੀਆਂ ਲਿੰਕਾਂ ਦਾ ਕੰਮ ਹੋਣ ਵਾਲਾ ਸੀਗਾ, ਉਹਦੇ ਲੱਪੇ ਵਗੈਰਾ ਕੱਢ ਲਏ ਸੀ ਜਿਨ੍ਹਾਂ ਤੋਂ ਆਪਾਂ ਟਰੈਕਟਰ ਲੈਤਾ ਉਹਨਾਂ ਨੇ। ਅਤੇ ਲਓ ਜੀ, ਉਹ ਕੰਮ ਆਪਣਾ ਡਨ ਹੋ ਗਿਆ ਅੱਜ। ਆਪਾਂ ਟਰੈਕਟਰ ਦਾ ਥੋੜ੍ਹਾ ਮੋਟਾ ਜਿਹੜਾ ਵੀ ਮਾੜਾ ਮੋਟਾ ਟਾਇਰਾਂ ਦਾ ਰਹਿੰਦਾ ਸੀ, ਟਾਇਰਾਂ ਦਾ ਕਰਾ ਲਿਆ। ਮੂਹਰਲੇ ਟਾਇਰ ਮਿਲ ਗਏ ਸੀ ਆਪਾਂ ਨੂੰ ਵਧੀਆ ਨਵੇਂ, ਅਤੇ ਮੂਹਰਲੇ ਟਾਇਰ ਪਵਾ ਲਏ ਆਪਾਂ ਅਤੇ ਉਹਦੀਆਂ ਲਿੰਕਾਂ ਦਾ ਕੰਮ ਕਰਾ ਲਿਆ। ਅਤੇ ਕੱਲ੍ਹ ਆਪਾਂ ਲਾਈਟਾਂ ਲੂਟਾਂ ਵਗੈਰਾ ਦਾ ਸਾਰੇ ਦਾ ਕੰਮ ਕਰਾ ਤਾ ਸੀਗਾ। ਅਤੇ ਨਾਲ ਹੁੰਦੇ ਆਪਾਂ ਡੇਲੀ ਵਾਂਗੂ ਰੋਜ਼ ਵਾਂਗੂ ਮੇਰੀ ਨਾਨੀ ਦਾ ਵੀ ਪਤਾ ਲੈ ਆਈਦਾ ਸ਼ਾਮ ਨੂੰ ਜਾ ਕੇ। ਅੱਜ ਮੇਰੀ ਨਾਨੀ ਕੋਲ ਮੈਂ ਸਵੇਰੇ ਜਾ ਆਇਆ ਸੀ। ਅਤੇ ਹੁਣ ਬਸ ਨੀਂਦ ਆ ਰਹੀ ਆ, ਥੱਕੇ ਹਾਰੇ ਹੰਭੇ ਖੜ੍ਹੇ ਹਾਂ, ਸਵੇਰ ਦੇ ਤੁਰੇ ਫਿਰਦੇ ਹਾਂ ਅਤੇ ਹੁਣ ਪੈਣ ਲੱਗੇ ਹਾਂ, ਸੌਣ ਲੱਗੇ ਹਾਂ ਜੀ। ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਸੀ। ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ, ਸਪੋਰਟ ਕਰਿਆ ਕਰੋ ਚੈਨਲ ਨੂੰ। ਅਤੇ ਚਲੋ ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।